ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਲਾਈਵ ਅਪਡੇਟ ਹੈ ਜਿਹੜੀ ਅਸੀਂ ਸਾਂਝੀ ਕਰਨ ਲੱਗਿਆ ਤੁਹਾਡੇ ਨਾਲ ਭਾਰਤੀ ਮੌਸਮ ਵਿਗਿਆਨ ਦੇ ਸੈਟੇਲਾਈਟ ਦੇ ਮੁਤਾਬਕ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel mosam punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਅੱਜ ਰਾਤ ਦੇ ਯਾਨੀ ਕਿ 29 ਤਾਰੀਖ਼ ਰਾਤ ਅਤੇ 30 ਤਾਰੀਖ਼ ਸਵੇਰ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ ਸੈਟੇਲਾਈਟ ਦੇ ਮੁਤਾਬਕ ਸਾਂਝੀ ਕਰਨ ਲੱਗੇ ਹਾਂ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਦੋਸਤੋ, ਇਸ ਸਮੇਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟੇਲਾਈਟ ਆ ਤੁਸੀਂ ਦੇਖ ਸਕਦੇ ਹੋ, ਪੰਜਾਬ ਦਾ ਵੀ, ਹਰਿਆਣੇ ਦਾ ਵੀ, ਜਿੱਥੇ ਕਿ ਅਸੀਂ ਕਹਿ ਸਕਦੇ ਹਾਂ ਕਿ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ, ਜਿਵੇਂ ਕਿ ਦੁਪਹਿਰ ਦੇ ਸਮੇਂ ਕੁਝ ਖੇਤਰਾਂ ਦੇ ਵਿੱਚ ਜਿਹੜਾ ਸੂਰਜ ਵੀ ਦਿਖਾਈ ਦਿੱਤਾ ਹੈ। ਜੋ ਧੁੱਪ ਆ ਉਹ ਦੁਪਹਿਰ ਤੋਂ ਬਾਅਦ ਕਈ ਇਲਾਕਿਆਂ ਦੇ ਵਿੱਚ ਨਿਕਲੀ ਹੈ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿਹੜਾ ਰਾਤ ਦਾ ਮੌਸਮ ਆ ਉਹ ਠੀਕ ਠਾਕ ਖੁਸ਼ਕ ਤੇ ਸਾਫ਼ ਰਹੂਗਾ ਤੇ ਤਾਪਮਾਨ ਦੇ ਵਿੱਚ ਅੱਜ ਜਿਹੜੀ ਗਿਰਾਵਟ ਆ ਜਾਊਗੀ। ਅੱਜ ਕੁਝ ਇਲਾਕਿਆਂ ਦਾ ਤਾਪਮਾਨ ਜਿਹੜਾ 3 ਤੋਂ 4 ਡਿਗਰੀ ਜਾਂ 2 ਡਿਗਰੀ ਦੇ ਕਰੀਬ ਵੀ ਪਹੁੰਚੂਗਾ। ਹੋ ਸਕਦਾ 1 ਡਿਗਰੀ ਦੇ ਕਰੀਬ ਜਾਂ 1.0.5 ਡਿਗਰੀ ਦੇ ਵੀ ਕਰੀਬ ਜਿਹੜਾ ਦੁਬਾਰਾ ਇਹ ਜੋ ਤਾਪਮਾਨ ਅੱਜ ਰਾਤ ਦਾ ਪਹੁੰਚੇ। ਤੇ ਬਾਕੀ ਦੋਸਤੋ, ਤੁਹਾਡੇ ਤੱਕ ਅਪਡੇਟ ਹਰ ਸਮੇਂ-ਸਮੇਂ ਜੋ ਵੀ ਹੋਊਗੀ ਸਾਂਝੀ ਕਰਦੇ ਰਹਾਂਗੇ। ਲਾਈਵ ਤਸਵੀਰਾਂ ਹਰ ਸਮੇਂ-ਸਮੇਂ ਦੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਜੋ ਵੀ ਅਪਡੇਟ ਆਇਆ ਕਰੂਗੀ ਹਰ ਰੋਜ਼ ਦੀ ਤਰ੍ਹਾਂ ਸ਼ੇਅਰ ਕਰਦੇ ਰਹਿੰਦੇ ਹਾਂ। ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਦਿਨ ਦੇ ਤਾਪਮਾਨ ਜਿਹੜੇ ਉਹ ਵੀ ਅੱਜ 11-12 ਡਿਗਰੀ ਤੋਂ ਵੱਧ ਨਹੀਂ ਸਨ। ਕੁਝ ਕੁ ਖੇਤਰਾਂ ਦੇ ਜਿਹੜੇ 15 ਡਿਗਰੀ ਦੇ ਆਸ-ਪਾਸ ਪਹੁੰਚੇ ਨੇ, ਪਰੰਤੂ ਅੱਜ 12 ਤੋਂ ਲੈ ਕੇ 14 ਡਿਗਰੀ ਦੇ ਆਸ-ਪਾਸ ਜਾਂ 15 ਡਿਗਰੀ ਦੇ ਆਪਾਂ ਕਹਿ ਸਕਦੇ ਹਾਂ ਅੰਦਾਜ਼ਨ ਜਿਹੜੇ ਤਾਪਮਾਨ ਦਿਨ ਦੇ ਦਰਜ ਕੀਤੇ ਗਏ ਨੇ। ਦੋਸਤੋ, ਦੇਖ ਸਕਦੇ ਹੋ ਜਿਹੜਾ ਸਿਸਟਮ ਆਇਆ ਸੀ ਉਹ ਪਹਾੜੀ ਇਲਾਕਿਆਂ ਦੇ ਵਿੱਚ ਲੰਘ ਚੁੱਕਿਆ ਤੇ ਉੱਥੇ ਜਿਹੜੀ ਬਰਫ਼ਬਾਰੀ ਇਸ ਸਮੇਂ ਹੋ ਰਹੀ ਹੈ, ਇਸ ਤਰ੍ਹਾਂ ਜਿਹੜਾ ਅੱਗੇ ਲੰਘ ਚੁੱਕਿਆ ਸਿਸਟਮ। ਧੁੰਦਨੁਮਾ ਮਾਹੌਲ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਹੁਣ 2-3 ਦਿਨ ਲਗਾਤਾਰ ਧੁੰਦ ਰਹੂਗੀ। ਅੱਜ ਵੀ ਜਿਹੜੀ ਧੁੰਦ ਤੁਹਾਨੂੰ ਦੇਖਣ ਨੂੰ ਮਿਲੀ ਹੋਊਗੀ ਦਿਨ ਵੇਲੇ ਤੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਧੁੰਦ ਵੀ ਹੋਊਗੀ। ਤੇ ਤੁਸੀਂ ਤਸਵੀਰਾਂ ਸਾਨੂੰ 90238 96709 ਤੇ ਸ਼ੇਅਰ ਕਰ ਸਕਦੇ ਹੋ, ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ। ਜਿੱਥੇ ਵੀ ਧੁੰਦ ਹੋਊਗੀ ਤਾਂ ਸ਼ਾਰਟ ਵੀਡੀਓ ਵੀ ਬਣਾ ਕੇ ਸਾਨੂੰ ਸ਼ੇਅਰ ਕਰ ਸਕਦੇ ਹੋ। ਦੋਸਤੋ, ਇਹੀ ਅਪਡੇਟ ਹੈ ਕਿ ਅੱਜ 29 ਤੇ 30 ਤਾਰੀਖ਼ ਨੂੰ ਜਿਹੜਾ ਮੌਸਮ ਹੈ, ਅੱਜ ਰਾਤ 29 ਤਾਰੀਖ਼ ਦਾ ਤੇ 30 ਤਾਰੀਖ਼ ਸਵੇਰ ਦਾ ਮੌਸਮ ਜਿਹੜਾ ਉਹ ਬਿਲਕੁਲ ਸਾਫ਼ ਤੇ ਖੁਸ਼ਕ ਰਹੂਗਾ। ਬਾਕੀ ਜੋ ਵੀ ਵੱਡੀ ਅਪਡੇਟ ਆਊਗੀ ਤੁਹਾਡੇ ਨਾਲ ਸਵੇਰ ਦੇ ਸਮੇਂ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਤੇ ਫੇਸਬੁੱਕ ਆਈਡੀ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।